ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਸਾਰਿਆਂ ਚੀਰ ਛੱਡੇ।
ਇੱਕ ਆਪ ਜੀ ਦੇ ਸਨਮੁਖ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਇਸ ਇਲਾਕੇ ਦੇ ਵਿੱਚ ਬਹੁਤ ਸਤਿਕਾਰਯੋਗ ਸਰਦਾਰ ਦੌਲਤ ਸਿੰਘ ਜੀ ਕਬੱਡੀ ਦੇ ਕੋਚ ਨੇ, ਉਹਨਾਂ ਨੂੰ ਨੌਜਵਾਨ ਵੀਰਾਂ ਵੱਲੋਂ ਮੋਟਰਸਾਈਕਲ ਦੇ ਕੇ ਸਨਮਾਨਿਤ ਕੀਤਾ ਜਾਣਾ ਹੈ। ਸਰਦਾਰ ਜਗਰੂਪ ਸਿੰਘ ਜੀ ਆਸਟ੍ਰੇਲੀਆ, ਸਰਦਾਰ ਅਨਮੋਲ ਸਿੰਘ ਜੀ ਆਸਟ੍ਰੇਲੀਆ, ਲਵ ਸਿੰਘ ਜੀ ਆਸਟ੍ਰੇਲੀਆ, ਇਕਬਾਲ ਸਿੰਘ ਜੀ, ਸਿਮਰ ਸਿੰਘ ਜੀ ਵਰਪਾਲ, ਅਜੀਤ ਸਿੰਘ ਜੀ, ਪ੍ਰਭ ਸਿੰਘ ਜੀ ਕੌਂਕੇ ਔਰ ਸਾਡੇ ਬਹੁਤ ਸਤਿਕਾਰਯੋਗ ਗੁਰਦੁਆਰਾ ਬਾਬਾ ਨੋਧ ਸਿੰਘ ਜੀ ਦੇ ਮੁੱਖ ਸੇਵਾਦਾਰ ਬਾਬਾ ਨੌ ਨਿਹਾਲ ਸਿੰਘ ਜੀ ਇਸ ਨੌਜਵਾਨ ਨੂੰ, ਕਬੱਡੀ ਦੇ ਕੋਚ ਸਰਦਾਰ ਦੌਲਤ ਸਿੰਘ ਨੂੰ ਮੋਟਰਸਾਈਕਲ ਦੇ ਕੇ ਸਨਮਾਨਿਤ ਕਰ ਰਹੇ ਨੇ। ਪੈਦਾ ਕਰ ਰਿਹਾ, ਉਹਨਾਂ ਨੂੰ ਕਬੱਡੀ ਦੀ ਸਿਖਲਾਈ ਦੇ ਰਿਹਾ ਹੈ। ਸੋ ਉਸ ਨੌਜਵਾਨ ਨੂੰ, ਸਰਦਾਰ ਦੌਲਤ ਸਿੰਘ ਨੂੰ, ਕੋਚ, ਕਬੱਡੀ ਦੇ ਕੋਚ ਨੂੰ ਮੋਟਰਸਾਈਕਲ ਦੇ ਕੇ ਇਹਨਾਂ ਨੌਜਵਾਨ ਵੀਰਾਂ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਇਹ ਹੋਰ ਸਾਡੇ ਇਲਾਕੇ ਦੇ ਨੌਜਵਾਨ ਵੀਰ ਚੜ੍ਹਦੀ ਕਲਾ ਦੇ ਨਾਲ। ਜਿਹੜਾ ਮੋਟਰਸਾਈਕਲ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਇੱਕ ਵੀਰ ਜੋ ਇਸ ਸਾਲਾਨਾ ਜੋੜ ਮੇਲੇ ਦੇ ਵਿੱਚ ਪਹੁੰਚੇ ਨੇ, Sachi Suchi Gurbani ਤੇ Gurmat Vichar SDAV TV News, ਆਪ ਜੀ ਨੂੰ ਅੱਜ ਦੇ ਇਸ ਪ੍ਰੋਗਰਾਮ ਨੂੰ ਵੀ ਉਹਨਾਂ ਨੇ ਜਿਹੜਾ ਹੈ ਫਿਲਮਾਇਆ ਹੈ ਤੇ ਉਹ ਆਪ ਜੀ ਇਸ SDAV TV News ਦੇ ਉੱਤੇ ਵੀ ਇਸ ਪ੍ਰੋਗਰਾਮ ਨੂੰ ਵੇਖ ਸਕਦੇ ਹੋ। ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਨੇ ਵੀਰ ਗੁਰਦੀਪ ਸਿੰਘ ਜੀ ਅਟਾਰੀ ਵਾਲੇ। ਹੁਣ 5-7 ਮਿੰਟ ਵਾਸਤੇ।
ਢਾਡੇ ਰੰਗੀ ਬਾਬਾ ਬੁੱਢਾ ਸਾਹਿਬ ਜੀ, ਬਾਬਾ ਗੁਰੂ ਸਾਹਿਬ ਜੀ, ਕਲਗੀ ਤੋਂ ਰਾਜ ਕਰੋ ਜੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਕੇ ਸਵਾਏਮਾਨ
ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਰੀ ਸੰਗਤ ਨੂੰ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੁਬਾਰਕ ਗੋਦ ਅੰਦਰ
ਬਹੁਤ ਵਧੀਆ ਲੱਗਾ ਮੈਨੂੰ ਜਦੋਂ ਮੋਟਰਸਾਈਕਲ ਮਾਨ ਸਨਮਾਨ ਕੀਤਾ, ਜਿਨ੍ਹਾਂ ਵੀਰਾਂ ਨੇ ਆਸਟ੍ਰੇਲੀਆ ਤੋਂ ਭੇਜਿਆ, ਉਹਨਾਂ ਦਾ ਵੀ ਮੈਂ ਬਹੁਤ ਰਿਣੀ ਆ। ਤੇ ਨਾਲ ਹੀ ਬਾਬਾ ਜੀ ਹੋਰਾਂ ਦਾ ਬਹੁਤ ਜ਼ਿਆਦਾ, ਜਿਨ੍ਹਾਂ ਨੇ ਮੈਨੂੰ ਗੁਰੂ ਮਹਾਰਾਜ ਜੀ ਦੀ ਗੋਦ ਦੇ ਵਿੱਚ ਐਡਾ ਤਗੜਾ ਮਾਨ ਸਨਮਾਨ ਬਖਸ਼ਿਆ ਤੇ ਮੈਂ ਬਹੁਤ ਹੀ ਖੁਸ਼ ਹਾਂ।
ਸੱਜ ਬੈਠੇ ਸਭ ਸੰਗੀ ਜਨੋ, ਆਪ ਵੱਡੇ ਭਾਗਾਂ ਵਾਲੇ ਹੋ ਜੋ 15 ਤਰੀਕ ਤੋਂ ਲੈ ਕੇ ਧੰਨ ਧੰਨ ਅਮਰ ਸ਼ਹੀਦ ਬਾਬਾ ਨੌ ਸਿੰਘ ਜੀ ਦੇ ਜਨਮ ਸਥਾਨਾਂ ਤੇ ਹਾਜ਼ਰੀਆਂ ਭਰ ਕੇ, ਤਨ ਕਰਕੇ, ਮਨ ਕਰਕੇ, ਧਨ ਕਰਕੇ, ਸੇਵਾਵਾਂ ਨਿਭਾ ਕੇ ਤੇ ਗੁਰੂ ਘਰ ਦੇ ਵਿੱਚ ਹਾਜ਼ਰੀ ਭਰ ਕੇ ਆਪਣੇ ਜੀਵਨ ਨੂੰ, ਜੀਵਨ ਦੀਆਂ ਘੜੀਆਂ ਨੂੰ ਸਫਲ ਕਰਨ ਦਾ ਯਤਨ ਕਰ ਰਹੇ ਹੋ।
ਇਲਾਕੇ ਦੇ ਵਿੱਚ, ਫੀਲਡ ਦੇ ਵਿੱਚ ਮੈਂ ਉਸ ਪਰਮਾਤਮਾ ਨੇ ਮੇਰੇ ਕੋਲ ਕਾਫੀ ਡਿਊਟੀ ਕਰਾਈ ਆ। ਸਤਲਾਣੀ ਸਾਹਿਬ, ਚੱਬਾ, ਹੋਰ ਪਤਾ ਨਹੀਂ ਕਿੱਥੇ ਕਿੱਥੇ ਮੈਂ ਲੱਗਿਆ ਤੇ ਮੁੰਡਿਆਂ ਨੂੰ ਮੈਂ ਕਬੱਡੀ ਦੀ ਟ੍ਰੇਨਿੰਗ ਦਿੱਤੀ ਤੇ ਵਧੀਆ ਇੰਟਰਨੈਸ਼ਨਲ ਪਲੇਅਰ ਬਣੇ ਤੇ ਨਾਲ ਹੀ ਵਧੀਆ ਪਲੇਅਰ ਵੀ ਵਧੀਆ, ਬੜੇ ਬੜੇ ਇਨਸਾਨ ਵਧੀਆ ਵੀ ਮੈਨੂੰ ਮਿਲੇ ਤੇ ਬਹੁਤ ਵਧੀਆ ਲੱਗਾ ਮੈਨੂੰ ਅੱਜ ਉਹਨਾਂ ਨੇ ਮੈਨੂੰ ਜਦੋਂ ਇਲਾਕੇ ਨੇ ਮਾਨ ਸਨਮਾਨ ਬਖਸ਼ਿਆ ਤੇ ਆਸਟ੍ਰੇਲੀਆ ਤੋਂ ਅਮਰੂਦ ਤੋਂ ਜਗਰੂਪ, ਯਾਨੀ ਕਿ ਜਿਨ੍ਹਾਂ ਦੇ ਨਾਂ ਉਹਨਾਂ ਨੇ
ਮੇਰੇ ਤੋਂ ਪਹਿਲਾਂ ਜੋ ਸਵੇਰ ਤੋਂ ਦੀਵਾਨ ਸਜਿਆ, ਢਾਡੀ ਜਥਿਆਂ ਨੇ, ਕਵੀਸ਼ਰ ਜਥਿਆਂ ਨੇ ਆਪ ਜੀ ਨੂੰ ਬੜੇ ਹੀ ਲਚੀਲੇ ਢੰਗ ਦੇ ਨਾਲ ਗੁਰ ਇਤਿਹਾਸ ਸੁਣਾ ਕੇ ਨਿਹਾਲ ਕੀਤਾ ਹੈ।
ਕਮੈਂਟਰੀ ਵਾਲਿਆਂ ਨੇ ਦੱਸੇ ਆ, ਪੋਸਟਰ ਦੇ ਵਿੱਚ ਵੀ ਦੱਸਿਆ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਅੱਜ ਬੜਾ ਮਾਨ ਸਨਮਾਨ ਬਖਸ਼ਿਆ। ਤੇ ਬਾਬਾ ਨੌ ਨਿਹਾਲ ਜੀ ਦਾ ਤੇ ਚੀਚੇ ਪਿੰਡ ਵਾਲਿਆਂ ਦਾ ਤੇ ਹੋਰ ਪੂਰੇ ਇਲਾਕੇ ਦਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਆਓ ਕੇਵਲ ਤੇ ਕੇਵਲ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.